ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਆਪਾਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਟਾਈਮ ਆ ਜਿਹੜਾ ਸਵੇਰ ਸਵੇਰ ਦਾ, ਦਿਨ ਆ ਵੀਰਵਾਰ।
ਹਾਂ, ਵੀਰਵਾਰ।
ਤੇ ਆਪਾਂ ਕੱਲ ਖੋਆ ਬਣਾਇਆ ਸੀ।
ਕੱਲ ਇਸ ਟਾਈਮ ਬਣਾਇਆ ਸੀ।
ਕੱਲ ਇਸ ਟਾਈਮ ਬਣਾਇਆ ਸੀ, ਬਾਅਦ ਵਿੱਚ ਸ਼ਾਮ ਨੂੰ ਬਾਜ਼ਾਰ ਚਲੇ ਗਏ ਹਨਾ, ਤੇ ਟਾਈਮ ਨਹੀਂ ਲੱਗਾ।
ਦਿਨੇ ਵੀ ਆ ਨਾ ਮਸ਼ੀਨ ਤੇ ਬਹਿ ਜਾਈਦਾ, ਕੰਮ ਬਹੁਤ ਹੁੰਦੇ ਆ ਤੇ ਬਸ ਐਂ ਦਿਹਾੜੀ ਲੰਘ ਜਾਂਦੀ ਆ।
ਤੇ ਸੋ ਹੁਣ ਆਪਾਂ ਕਿਹਾ ਵੀ ਆਟਾ ਭੁੰਨ ਕੇ ਪਾ ਦਿੰਨੇ ਆ। ਉਸ ਤੋਂ ਬਾਅਦ ਸਾਨੂੰ ਆਇਆ ਵਾ ਭੋਗ, ਦੀਦੀ ਹੁਣਾਂ ਨੇ ਉੱਧਰ ਜਾਣਗੇ। ਅਖੰਡ ਪਾਠ ਸਾਹਿਬ ਪਰਸੋਂ ਦਾ ਪ੍ਰਕਾਸ਼ ਹੋਇਆ ਹੋਇਆ ਸੀ ਉਹਨਾਂ ਦੇ, ਤੇ ਉਹਨਾਂ ਦੇ ਅੱਜ ਭੋਗ ਆ। ਇੱਕ
ਇਹ ਆਟਾ ਜਿਹੜਾ ਆਪਾਂ ਬਿਲਕੁਲ ਸੁੱਕਾ ਜਿਹਾ ਭੁੰਨਿਆ, ਜ਼ਿਆਦੇ ਵੀ ਘਿਓ ਪਾ ਕੇ ਨਹੀਂ ਆਪਾਂ ਭੁੰਨਿਆ, ਇਹ ਥੋੜੇ ਥੋੜੇ ਸੇਕ ਤੇ ਇਹਨੂੰ ਭੁੰਨਿਆ।
ਹਾਂ, ਥੋੜੇ ਥੋੜੇ ਸੇਕ ਤੇ ਭੁੰਨਿਆ, ਬਿਲਕੁਲ ਇਹ ਹਲਕਾ ਹਲਕਾ ਸੇਕ ਸੀਗਾ ਤੇ ਕਿੰਨਾ ਵਧੀਆ ਐਨ ਬਰਾਊਨ ਬਰਾਊਨ ਹੋ ਗਿਆ ਇਹ। ਤੇ ਇਹ ਆਪਣੇ ਕੋਲੇ ਕੱਲ ਦਾ ਜਿਹੜਾ ਖੋਆ ਸੀ, ਆਪਾਂ ਨਾ ਮਿੱਠਾ ਇਹਦੇ 'ਚ ਹੀ ਪਾ ਲੈਂਦੇ ਹੁੰਨੇ ਆ, ਸੁੱਕੀ ਖੰਡ ਨਹੀਂ, ਫਿਰ ਸੁੱਕੀ ਪਾਉਣੀ ਪੈਂਦੀ ਆ। ਤੇ ਇੱਧਰ ਆਪਣੀ ਬਣੀ ਪਈ ਲੇਟੀ ਗਾਂ ਦੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਆਪਣੀ ਗਾਂ ਸੂਈ ਆ, ਸੋ ਉਹਨੂੰ ਪਾਉਣ ਵਾਸਤੇ ਆਪਣੀ ਲੇਟੀ ਜਿਹੜੀ ਗੁੜ ਪਾ ਕੇ ਤਿਆਰ।
ਗਾਂ ਦੇ। ਬਸ ਬਹੁਤ ਆ ਨਾ।
ਹਾਂ, ਫਿਰ ਬਾਹਲੀਆਂ ਕਾਲੀਆਂ ਜਿਹੀਆਂ ਹੋ ਜਾਂਦੀਆਂ। ਸੋ ਬਿਲਕੁਲ ਥੋੜੇ ਥੋੜੇ ਸੇਕ ਤੇ ਆਪਾਂ ਆਟਾ ਭੁੰਨ ਲਿਆ ਤੇ ਇਹਦੇ ਵਿੱਚ ਆਪਾਂ ਮਿੱਠਾ ਪਾ ਲਿਆ ਸੀਗਾ। ਹੁਣ ਆਪਾਂ ਨੂੰ ਉੱਤੋਂ ਦੀ ਵੀ ਮਿੱਠਾ ਪਾਉਣ ਦੀ ਨਹੀਂ ਲੋੜ ਗੀ, ਕਈ ਸੁੱਕੀ ਖੰਡ ਪਾ ਲੈਂਦੇ ਆ ਜੇ।
ਪਰ ਆਪਾਂ ਤਾਂ ਸ਼ੁਰੂ ਤੋਂ ਹੀ ਇਵੇਂ ਬਣਾਈਦਾ, ਖੋਆ ਵੀ ਬਣਾਉਂਦੇ ਆ ਤਾਂ ਵੀ ਉਹਦੇ ਵਿੱਚ।
ਹਾਂ, ਖੋਆ ਜੇ ਮਤਲਬ ਆਪਾਂ ਰੱਖਿਆ ਹੋਵੇ ਫਿੱਕਾ, ਵਿੱਚ ਮਿੱਠਾ ਨਾ ਪਾਇਆ ਹੋਵੇ, ਫਿਰ ਸੁੱਕੀ ਖੰਡ ਵੀ ਪੈ ਜਾਂਦੀ ਆ। ਸੋ ਸਰਦੀਆਂ 'ਚ ਤੇ ਸਭ ਕੁਝ ਚੱਲਦਾ ਹੀ ਰਹਿੰਦਾ। ਆਪਣੀ ਤਾਂ ਐਤਕੀ ਗਾਂ ਸੂ ਪਈ ਤੇ ਕਿੰਨੇ ਵਾਰੀ ਪਿੰਨੀਆਂ ਬਣ ਗਈਆਂ ਥੋੜੀਆਂ ਥੋੜੀਆਂ।
ਪਹਿਲਾਂ ਸਗੋਂ ਅਸੀਂ ਮੁੱਲ ਦੁੱਧ ਲੈ ਕੇ ਬਣਾਇਆ ਖੋਆ।
ਖੋਆ ਬਣਾਇਆ, ਹਾਂ,
ਮੈਂ ਅੱਗੇ ਆਖਿਆ ਸੀ, ਮੈਂ ਕਿਹਾ ਪਤਾ ਨਹੀਂ ਸੀਗਾ।
ਤੇ ਬੱਚਿਆਂ ਮਾਰੇ ਬਣਾ ਲਈਦਾ, ਬੱਚੇ ਖਾ ਲੈਂਦੇ ਆ। ਪਤਾ ਸਾਡੇ ਬੱਚੇ ਆ ਇਵੇਂ ਵੀ ਖਾ ਲੈਂਦੇ ਆ, ਉਹ ਕਹਿੰਦੇ ਸਾਨੂੰ ਕੱਲਾ ਖੋਆ ਕੱਢ ਦੋ। ਲਓ ਵੀ ਭੋਗ ਦੀਆਂ ਤਿਆਰੀਆਂ, ਭੋਗ ਤੇ ਚੱਲੇ। ਕੱਪੜੇ ਪ੍ਰੈਸਿੰਗ, ਆਪਣੇ ਪ੍ਰੈਸ ਵਾਲਾ ਟੇਬਲ ਦੀ ਕਮੀ ਆ, ਹੁਣ ਆਪਾਂ ਉਹ ਲੈ ਕੇ ਆਵਾਂਗੇ ਹੌਲੀ ਹੌਲੀ।
ਬ੍ਰੈਡ ਇੱਕ ਗੱਲੋਂ ਤਾਂ ਵਧੀਆ, ਭਾਵੇਂ ਬਹਿ ਕੇ ਪ੍ਰੈਸ ਕਰ ਲਓ।
ਹਾਂ, ਭਾਵੇਂ ਬਹਿ ਕੇ ਪ੍ਰੈਸ ਕਰ ਲਓ।
ਜੇ ਪ੍ਰੈਸ ਵਾਲਾ ਟੇਬਲ ਆ ਗਿਆ ਤੇ ਫਿਰ ਖੜ ਕੇ ਪ੍ਰੈਸ ਹੋਇਆ ਕਰਨੇ, ਫਿਰ ਬਹਿ ਕੇ ਵੀ ਹੋਇਆ ਕਰਨੇ।
ਇਹ ਇੱਧਰ ਵੇਖੋ, ਆਪਣੇ ਘਰੇ ਤੌਲੀਏ ਹੈ ਨਹੀਂ, ਗਰੀਬ ਦਾਸ, ਇਹਨੂੰ ਕੋਈ ਭੋਗ ਤੇ ਲੈ ਕੇ ਨਹੀਂ ਚੱਲਿਆ ਹਨਾ।
ਇਹਨੂੰ ਕਿਹਾ ਸੀ, ਕਹਿੰਦਾ ਮੈਂ ਨਹੀਂ ਜਾਣਾ।
ਅਸੀਂ ਦੋਨੋਂ ਨਹੀਂ ਚੱਲੇ, ਅਸੀਂ ਆਪੋ ਆਪਣੇ ਕੰਮਾਂ ਧੰਦਿਆਂ ਤੇ ਚੱਲੇ ਹਾਂ। ਇੱਧਰ ਤਿਆਰੀ ਹੋ। ਉਹ ਬੰਦੇ ਨੇ ਕੀ ਪਾ ਕੇ ਜਾਣਾ? ਉਹਦੇ ਵੀ ਪਵਾ ਦੋ ਲੀੜੇ, ਉਹਨੂੰ ਤਾਂ ਫੋਨ ਦਾ ਬਸ।
ਪੈਂਟ ਸ਼ਰਟ ਪਾਉਣੀ ਕਿ ਕੁੜਤਾ ਪਜਾਮਾ? Pant shirt ਪਾਉਣੀ ਹੈ।
ਪੈਂਟ ਸ਼ਰਟ ਪਾਉਣੀ ਆ। ਚਲੋ ਵੀ, ਇਹ ਤਾਂ ਤਿਆਰੀਆਂ ਕਰਦੇ ਭੋਗ ਦੀਆਂ ਤੇ ਆਪਾਂ ਤਿਆਰੀ ਕਰਦੇ ਹਾਂ ਬੁਟੀਕ ਤੇ ਜਾਣ ਦੀ। ਕੌਣ ਸਾ ਤੇਲ ਲਗਾ ਰਹੇ ਹੋ?
ਆਪਾਂ ਤਿਆਰੀ ਕਰ ਰਹੇ ਹਾਂ ਮੁੱਛਾਂ ਖੜੀਆਂ ਕਰਨ ਦੀ, ਆਏ ਕਰਕੇ,
ਮੁੱਛਾਂ ਖੜੀਆਂ ਕਰਨ ਦੀ, ਹੈ ਨਾ? ਕਿਹੜਾ ਤੇਲ ਲਾ ਰਹੇ ਹੋ?
ਆਏ ਕਰਕੇ ਮੁੱਛਾਂ ਖੜੀਆਂ ਕਰਕੇ ਆਏ।
ਠੀਕ ਆ, ਕਰੋ ਜੀ ਕਰੋ। ਚਲੋ ਬਈ, ਆਪਾਂ ਚੱਲਦੇ ਆਂ ਦੁਕਾਨ ਤੇ। ਨਹੀਂ, ਇਹ ਚੱਲਦੇ ਦੁਕਾਨ ਤੇ, ਮੈਂ ਚੱਲੀ ਬੁਟੀਕ ਤੇ। ਉਹ ਵੀ ਕੱਪੜਿਆਂ ਦੀ ਤੈਅ ਹੋ ਰਹੀ ਹੈ।
ਗਰਮੀ 'ਚ ਤਾਂ ਸੁਬਾਹ ਧੋ ਕੇ ਪਾਓ ਤੇ ਜਦੋਂ ਨੂੰ ਆਪ ਵਿਹਲੇ ਹੁੰਦੇ ਆ 9-10 ਵਜੇ ਨੂੰ, ਉਦੋਂ ਨੂੰ ਕੱਪੜੇ ਸਾਰੇ ਸੁੱਕ ਜਾਂਦੇ ਆ ਤੇ ਸਾਰੇ ਸਾਂਭ ਲਈਦੇ ਆ। ਹੁਣ ਤਾਂ ਕੁਛ ਤਾਂ ਦਿਨਾਂ ਦਾ ਹੀ ਫਰਕ ਪੈ ਗਿਆ ਬਹੁਤ ਜ਼ਿਆਦਾ, ਕੁਛ ਆਪ ਕੰਮ ਦੇ ਲਾਲਚ ਲੱਗ ਜਾਈਦਾ ਤੇ ਹੁਣ 3, 3:30 ਦਾ ਟਾਈਮ, 4 ਵੱਜਣ ਵਾਲੇ ਹੋਏ ਪਏ ਆ। ਕੱਪੜੇ ਹਜੇ ਹੁਣ ਲਾਏ ਤਣੀ ਤੋਂ। ਇੱਕ ਜਦੋਂ ਵਿੱਚੋਂ ਕਿਤੇ ਉੱਠ ਜਾਈਦਾ 2 ਘੰਟੇ ਬਸ, ਓਨੇ ਨਾਲ ਹੀ ਕੰਮ ਵੱਧ ਜਾਂਦਾ। ਕੱਲ੍ਹ ਵੀ ਬਾਜ਼ਾਰ ਉੱਠ ਕੇ ਵਿੱਚੋਂ ਘੰਟਾ ਇੱਕ ਗਏ ਆ ਬਾਜ਼ਾਰ ਤੇ ਓਨੇ ਨਾਲ ਹੀ ਐਂ ਹੋ ਗਿਆ ਵੀ ਪਤਾ ਨਹੀਂ ਕਿੰਨਾ ਕੁ ਕੰਮ ਲੇਟ ਹੋ ਗਿਆ। ਅੱਜ ਭੋਗ ਤੇ ਜਾ ਆਏ ਆ ਵਿੱਚੋਂ 2 ਘੰਟੇ।
ਕੱਲ ਤੋਂ ਆਪਾਂ ਨੂੰ ਫੇਰ ਇੱਕ ਅਖੰਡ ਪਾਠ
ਕੱਲ੍ਹ ਤੋਂ ਇੱਕ ਫੇਰ ਆਪਾਂ ਨੂੰ ਸੱਦਾ ਆ ਗਿਆ, ਹੁਣ 3 ਦਿਨ।
ਆਪਣੇ ਸਾਹਮਣੇ। ਆਪਣੇ ਖੇਤਾਂ 'ਚ ਵੈਸੇ ਆਪਣੇ ਚਾਰ ਕੀ ਗਵਾਂਢੀ ਆ ਤੇ ਉਹਨਾਂ ਦੇ ਅਖੰਡ ਪਾਠ ਆ, ਤੇ ਸੋ ਆਪਾਂ ਤੁਹਾਨੂੰ ਵੀ ਹੁਣ ਆਪਾਂ ਰੋਜ਼ ਸੁਬਾਹ ਸ਼ਾਮ ਉਹਨਾਂ ਦੇ ਘਰੇ ਜਾਇਆ ਕਰਾਂਗੇ। ਇਹ ਪਿੰਡਾਂ 'ਚ ਜਿਹੜੇ ਰਹਿੰਦੇ ਆ ਨਾ, ਉਹਨਾਂ ਨੂੰ ਇਹ ਚੀਜ਼ ਪਤਾ ਵੀ ਜਦੋਂ ਆਪਣੇ ਆਂਢ ਗੁਆਂਢ ਅਖੰਡ ਪਾਠ ਹੁੰਦੇ ਆ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ, ਉਦੋਂ ਫਿਰ ਰੋਟੀ ਜਿਵੇਂ ਉੱਧਰ ਹੁੰਦੀ ਆ ਸਾਰੇ ਘਰਾਂ ਦੀ।
ਹੁਣ ਉਹ ਵੀ ਅੱਜ ਕਹਿ ਗਏ ਆ ਵੀ 3 ਦਿਨ ਉੱਧਰ ਹੀ ਤੁਸੀਂ ਆਉਣਾ ਤੇ ਰੋਟੀ ਪਕਾਉਣੀ ਵੀ ਹੁੰਦੀ ਆ ਕਿਉਂਕਿ
ਤੇ ਰੋਟੀ ਵੀ ਉਹੀ ਨਾ, ਸਾਰੇ ਇਕੱਠੇ ਉੱਥੇ ਹੀ ਪਕਾਉਂਦੇ ਆ ਫਿਰ।
ਹਾਂ, ਪਕਾਉਣੀ ਵੀ ਹੁੰਦੀ ਆ ਰੋਟੀ। ਤੇ ਹੁਣ 3 ਦਿਨ ਆਪਾਂ ਨੂੰ ਉੱਧਰ ਜਾਣਾ ਪਿਆ ਕਰਨਾ, ਕਿਉਂਕਿ ਘਰ ਦੇ ਕੰਮ ਉਨੇ ਹੀ ਹੁੰਦੇ ਆ, ਘਰ ਦੇ ਕੰਮ ਨਹੀਂ ਘਟਦੇ ਗੇ ਵੀ ਆਪਾਂ ਉੱਧਰ ਜਾਣਾ ਤਾਂ ਘਰ ਦਾ ਕੰਮ ਘਟ ਜਾਊਗਾ। ਛੇਤੀ ਛੇਤੀ ਕੰਮ ਕਰਕੇ ਜਾਣਾ ਪਿਆ ਕਰੂਗਾ। ਸ਼ਾਮ ਨੂੰ ਵੀ ਟਾਈਮ ਨਾਲ ਧਾਰਾਂ ਧੂਰਾਂ ਚੋ ਕੇ ਤੇ ਫੇਰ ਉੱਧਰ ਜਾਣਾ ਹੁੰਦਾ। ਸੁਬਾਹ ਵੀ ਟਾਈਮ ਨਾਲ ਕੰਮ ਕਰਕੇ ਬੱਚਿਆਂ ਨੂੰ ਸਕੂਲ ਤੋਰ ਕੇ ਫੇਰ ਉੱਧਰ ਜਾਣਾ ਪਿਆ ਕਰਨਾ ਆਪਾਂ ਨੂੰ।
ਅੱਜ ਮੈਂ ਹਾਵੀ ਹੈਂਗਰ ਤੋਂ ਲਾਹ ਕੇ ਕਿੰਨਾ ਹੀ ਕੁਛ, ਹਰਿੰਦਰ ਤਾਂ ਚੱਕ ਚੱਕ ਹੈਂਗਰ ਤੇ ਟੰਗ ਦਿੰਦਾ।
ਹੁਣ ਸਿਆਲ 'ਚ ਤਾਂ ਉਦੋਂ ਵੀ ਜ਼ਿਆਦੇ।
ਅੱਜ ਮੈਂ ਕਿੰਨਾ ਕੁਛ ਹੈਂਗਰ ਤੋਂ ਲਾਹ ਕੇ ਤੇ ਹਜੇ ਤਾਂ ਉਹ ਕੀਤਾ, ਸਾਡੀ ਤਾਂ ਕਿੱਡੀ ਪੰਡ ਬਣ ਗਈ। ਅੱਜ ਮੇਰੇ ਵੀ ਦੋ ਸੂਟ ਹੋ ਗਏ, ਕਿਉਂਕਿ ਇੱਕ ਮੇਰਾ ਨਵਾਂ ਸੂਟ ਧੋਣ ਵਾਲਾ ਸੀ।
ਹਜੇ ਆ ਵੀ ਪਏ ਆ, ਆ ਵੀ ਸਾਰੇ ਤੁਹਾਡੇ ਹੀ ਆ।
ਆਹ ਮੇਰਾ ਅੱਜ ਨਵਾਂ ਸੂਟ ਧੋਣ ਵਾਲਾ ਸੀ ਇੱਕ, ਇੱਕ ਤਾਂ ਮੇਰਾ ਉਹ ਸੂਟ ਵੱਧ ਹੋ ਗਿਆ, ਇੱਕ ਅੱਜ ਮੈਂ ਹੈਂਗਰ ਤੋਂ ਕਿੰਨੇ ਹੀ ਕੱਪੜੇ ਲਾਹੇ।
ਇੱਕ ਇੱਕ ਦੋ ਦੋ ਦਿਨ ਪਾ ਕੇ ਤੇ ਹੈਂਗਰਾਂ ਤੇ ਟੰਗੀ ਜਾਂਦੇ ਆ, ਹੈਂਗਰਾਂ ਤੇ ਟੰਗੀ ਜਾਂਦੇ ਆ। ਇੱਕੋ ਵਿੱਚ ਲਾਈਨਿੰਗ ਵਾਲੇ ਕਰਕੇ ਉਹ ਲੱਗਦੀ ਸਲਵਾਰ ਮੇਰੀ।
ਭਾਵੇਂ ਸਰਦੀ ਆ ਭਾਵੇਂ ਗਰਮੀ ਆ, ਕੱਪੜੇ ਰੋਜ਼ ਦੀ ਰੋਜ਼ ਹੀ ਓਨੇ ਦੇ ਓਨੇ ਹੀ ਬਸ, ਨਾਗਾ ਪੈਂਦਾ ਹੀ ਨਹੀਂਗਾ ਕੱਪੜਿਆਂ ਦਾ ਤਾਂ। ਡੇਲੀ ਕੱਪੜੇ ਧੋਣ ਵਾਲੇ ਡੇਲੀ ਓਨੇ ਦੇ ਓਨੇ ਹੀ।
ਬਸ ਉੱਧਰ ਵੀ ਆਪਣੇ ਸ਼ਾਮ ਦਾ ਟਾਈਮ ਹੋ ਗਿਆ ਹੁਣ।
ਹੁਣ ਬਸ ਦੁਪਹਿਰ ਦਾ ਜਿਹੜਾ ਖਾਣਾ ਦਾਣਾ ਉਹ ਆਪਾਂ ਨਿਬੇੜ ਲਿਆ, ਭਾਂਡੇ ਧੋਤੇ ਗਏ ਆ ਤੇ ਹੁਣ ਬਸ ਸ਼ਾਮ ਦੀ ਤਿਆਰੀ ਆ। ਇਸ ਵੇਲੇ ਤਾਂ ਨਾਲ ਹੀ ਸ਼ਾਮ ਦਾ ਟਾਈਮ ਹੋ ਜਾਂਦਾ। ਗਰਮੀ 'ਚ ਤਾਂ ਹੁੰਦਾ ਸੀ ਵੀ ਦੁਪਹਿਰ ਦੀ ਰੋਟੀ ਖਾ ਕੇ ਆਪਾਂ ਕੋਈ ਹੋਰ ਕੰਮ ਵਿੱਚੋਂ ਕਰ ਲਈਦਾ ਸੀ 2 ਘੰਟੇ, ਹੁਣ ਤਾਂ ਨਾਲ ਹੀ ਬਸ ਸ਼ਾਮ ਦਾ ਟਾਈਮ। ਉੱਧਰ ਮੰਮੀ ਸਬਜ਼ੀ ਚੀਰੀ ਜਾਂਦੇ ਆ, ਬਸ ਹੁਣ 4:30 ਵਜੇ ਸਬਜ਼ੀ ਨੂੰ ਤੜਕਾ ਲਾਵਾਂਗੇ ਤੇ ਫਿਰ ਮਗਰੇ ਧਾਰਾਂ ਦਾ ਟਾਈਮ ਹੋ ਜਾਂਦਾ 5 ਵਜੇ ਨੂੰ।
ਚਲੋ ਵੀ ਹੁਣ ਆਪਾਂ ਉੱਧਰ ਜਾਂਦੇ ਆ ਪਸ਼ੂਆਂ ਵੱਲ, ਦੀਦੀ ਸਬਜ਼ੀ ਸੁਬਜ਼ੀ ਧਰਨਗੇ। ਚਲੋ ਵੀ ਲਓ ਵੀ ਆਪਾਂ ਦੁਪਹਿਰੇ ਭਾਂਡੇ ਧੋਤੇ ਸੀ, ਉਹ ਦੀਦੀ ਨੇ ਟਿਫਨ ਕੱਢ ਕੇ ਰੱਖਤੇ ਬੱਚਿਆਂ ਦੇ, ਸੁੱਕ ਜਾਣਗੇ। ਟੋਕਰੇ 'ਚ ਪਤਾ ਭਾਂਡੇ ਸੁੱਕਦੇ ਨਹੀਂ ਗੇ। ਹੁਣ ਆਪਾਂ ਆਟਾ ਗੁੰਨਦੇ ਹਾਂ, ਫਿਰ ਰੋਟੀਆਂ ਪਕਾਵਾਂਗੇ ਤੇ ਧਾਰਾਂ ਚੋਵਾਂਗੇ।
ਸਰਦੀਆਂ 'ਚ ਤਾਂ ਭਾਂਡੇ ਵੀ ਮੈਨੂੰ ਲੱਗਦਾ ਜੇ ਸਾਰਾ ਦਿਨ ਇੱਕ ਦਿਨ ਮਾਂਜੀ ਜਾਵੇ ਤਾਂ ਵੀ ਨਹੀਂ ਘਟਦੇ ਗੇ।
ਕਿੰਨੇ ਵਾਰੀ ਤਾਂ ਮਾਂਜ ਲਈਦੇ ਆ,
ਜਿਹੜੇ ਨੂੰ ਟੋਕਰਾ ਭਰ ਲਈਦਾ ਉਹ ਫੇਰ ਖਾਲੀ ਕਰ ਲਈਦਾ, ਤਾਂ ਰੱਖ ਲਈਦੇ, ਜਦੋਂ ਸੁੱਕ ਜਾਂਦੇ ਆ ਉਦੋਂ ਨੂੰ ਫੇਰ ਓਨੇ ਹੀ ਜੁੜ ਜਾਂਦੇ ਆ, ਫੇਰ ਟੋਕਰਾ ਭਰ ਲਈਦਾ ਥੱਲੇ ਵਾਲਾ ਧੋ ਕੇ ਫੇਰ ਬਸ ਸਾਰਾ ਦਿਨ ਆਹੀ।
ਖਾਲੀ ਹੋ ਫਿਰ ਭਰ ਲਈਦਾ,
ਹੁਣ ਤਾਂ ਦਿਨ ਦਿਨੋਂ ਦਿਨ ਛੋਟੇ ਹੋਈ ਜਾਂਦੇ ਆ ਤੇ ਬਸ ਖਾਣ ਪਕਾਉਣ ਹੀ ਸੂਤ ਆਇਆ ਕਰੂ ਹੁਣ ਤਾਂ।
ਆਹੀ ਚੱਲਦਾ। ਚਲੋ
ਸਬਜ਼ੀ ਨੂੰ ਤੜਕਾ ਲਾਤਾ ਉੱਧਰ ਬਾਹਰ ਚੁੱਲ੍ਹੇ ਤੇ ਆਲੂ ਤੇ ਚੌਲੇ।
ਚੌਲੇ ਆਪਣੇ ਆਪ ਦੇ ਲੈ ਜਾਂਦੇ ਆ।
ਕਾਫੀ ਦਿਨਾਂ ਬਾਅਦ ਆਏ ਤਾਂ ਵੈਸੇ ਮੈਨੂੰ ਲੱਗਦਾ ਲਾਏ ਆ।
ਪਰ ਹੋ ਜਾਂਦੇ ਆ ਵੀ ਡੰਗ ਜੋਗੇ ਬਣ ਜਾਂਦੇ ਆ ਵਿੱਚੋਂ ਵਿੱਚੋਂ।
ਦੋ ਤਿੰਨ ਵਾਰੀ ਤੋੜ ਕੇ ਮੰਮੀ ਰੱਖ ਦਿੰਦੀ ਆ ਨਾ ਵਿੱਚੋਂ, ਦੋ ਵਾਰੀ ਤੋੜ ਕੇ ਫਿਰ ਧਰੇ ਜਾਂਦੇ ਆ।
ਘਰ ਦੀ ਸਬਜ਼ੀ ਨਾਲ ਦੀ ਤਾਂ ਰੀਸ ਨਹੀਂ ਹੁੰਦੀ।
ਨਹੀਂ ਤਾਂ ਮੁੱਲ ਦੀ ਤਾਂ ਰੋਜ਼ 100 ਦੀ ਤਾਂ ਸਬਜ਼ੀ ਆਇਆ ਕਰੇ।
ਸਹੀ ਗੱਲ ਆ, ਜੇ ਮੁੱਲ ਦੀ ਸਬਜ਼ੀ ਲਿਆਉਣ ਲੱਗ ਜੀਏ ਫਿਰ ਕਿੱਥੋਂ ਪੂਰੀ ਪੈਂਦੀ ਆ।
ਹਾਂ, ਖਰਚੇ ਤਾਂ ਹੋਰ ਹੀ ਨਹੀਂ ਸੂਤ ਆਉਂਦੇ ਘਰਾਂ ਦੇ, ਤੇ ਜੇ ਰੋਜ਼ ਮੁੱਲ ਦੀ 100 ਦੀ ਸਬਜ਼ੀ ਲਿਆ ਕੇ ਧਰਨੀ ਹੋਵੇ।
ਉਧਰ ਬੱਚੇ ਦੋਨੋਂ ਕੰਮ ਕਰ ਰਹੇ ਹੋਮਵਰਕ, ਹਰਮਨ ਵੀ ਹਰਿੰਦਰ ਵੀ। ਬਸ ਆਪਾਂ ਹੁਣ ਤਾਂ ਦਿਨ ਵੀ ਛੇਤੀ ਛਿਪ ਜਾਂਦਾ, ਆਪਾਂ ਬਸ ਹੁਣ ਧਾਰਾਂ ਲਈ ਚੱਲਦੇ ਆਂ।
ਚਲੋ, ਹੁਣ ਤੁਹਾਨੂੰ ਬਾਹਰ ਦਿਖਾਉਣੇ ਆ ਆਪਣੇ ਸਬਜ਼ੀ। ਹਰਿੰਦਰ ਨੇ ਨਾ ਪਾਲਕ ਪਾ ਦੋ।
ਹੁਣ ਡੋਲੀਆਂ 'ਚ ਹੀ ਪਾ ਦਾਂ ਪਿੰਨੀਆਂ ਜਿਹੀਆਂ।
ਸੁਬਾਹ ਆਪਾਂ ਜਿਹੜਾ ਸੱਚ ਖੋਆ ਬਣਾਇਆ ਸੀ, ਉਹ ਵੀ ਹਨਾ, ਇਹਦੀਆਂ ਪਿੰਨੀਆਂ ਵੱਟ ਲਈਆਂ ਸੀਗੀਆਂ, ਉਹ ਵਿੱਚੋਂ ਖਾਧੀਆਂ ਵੀ ਗਈਆਂ।
ਬੱਚਿਆਂ ਨੇ ਖਾ ਲਈਆਂ ਆ ਕੇ ਹੁਣ।
ਮੈਂ ਵੀ ਖਾਧੀ ਦੁਪਹਿਰੇ।
ਇਹਦੇ ਚ ਪਾ ਦਿੰਨੇ ਆ ਦੋ ਤਿੰਨ ਦਿਨ।
ਡੋਲੇ ਚ ਪਾ ਕੇ ਤੇ ਰੱਖ ਦਿੰਦੇ, 2-3 ਦਿਨ ਜਿਹੜੇ ਨਿਕਲ ਜਾਣਗੇ। ਅਸੀਂ ਕਹਿੰਦੇ ਸੀ ਗਾਂ ਵੇਚਣੀ, ਉਹਦਾ ਕੋਈ ਰੇਟ ਨਹੀਂ ਭਰਦਾ ਹੈਗਾ।
ਜਦੋਂ ਆਪਾਂ ਘਰੋਂ ਪਸ਼ੂ ਕੋਈ ਵੀ ਵੇਚਣਾ ਹੁੰਦਾ ਨਾ, ਉਦੋਂ ਰੇਟ ਨਹੀਂ ਆਪਾਂ ਨੂੰ ਮਿਲਦਾ, ਭਾਵੇਂ ਸਰਦੀ ਆ ਭਾਵੇਂ ਗਰਮੀ ਆ।
ਘਰੋਂ ਪਸ਼ੂ ਵੇਚਦੇ ਆ ਨਾ, ਉਦੋਂ ਕੋਈ ਵੀ ਰੇਟ ਨਹੀਂ। ਹਾਂ,
ਜਦੋਂ ਆਪ ਆਪਾਂ ਲੈਣ ਜਾਂਦੇ ਆ ਪਸ਼ੂ, ਉਦੋਂ ਭਾਵੇਂ ਸਿਆਲ 'ਚ ਹੀ ਲੈਣ ਚਲੇ ਜਾਓ ਤਾਂ ਵੀ ਬਹੁਤ ਜ਼ਿਆਦਾ ਮਹਿੰਗੇ ਪਸ਼ੂ ਆਪਾਂ ਨੂੰ ਮਿਲਦੇ ਆ। ਆਪ ਆਪਾਂ ਤੋਕੜ ਆ ਜਿਹੜਾ ਪਸ਼ੂ, ਉਹ ਓਨੇ ਦਾ ਲੈ ਕੇ ਆਉਣੇ, ਤੇ ਹੁਣ ਆਪਣੀ ਸੱਜਰ ਗਾਂ ਸੂਈ ਆ ਹਜੇ 6, 5-6 ਦਿਨ ਹੋਏ ਆ, ਤੇ ਹੁਣ ਤਾਂ ਵੀ ਓਨਾ ਕੋਈ ਰੇਟ ਨਹੀਂ ਭਰਦਾ ਗਾ।
ਸੱਜਰ ਗਾਂ ਸਾਡੀ ਤੇ ਉਹਨਾਂ ਕੋਈ ਰੇਟ ਹੀ ਨਹੀਂ ਲਾਉਂਦਾ। ਚਲ ਵੇਖਦੇ ਆ ਜੇ ਤਾਂ ਕੋਈ ਰੇਟ ਭਰਤਾ।
ਰੇਟ ਦੇਣਗੇ ਤਾਂ ਠੀਕ ਆ, ਨਹੀਂ ਫਿਰ ਘਰੇ ਆਪ ਦੁੱਧ ਪੀ ਲਾਂਗੇ ਫਿਰ। ਹੁਣ ਫਰੀ 'ਚ ਤਾਂ ਕਿਸੇ ਨੂੰ ਫੜਾਉਣੀ ਨੀ ਗੀ। ਨਾਲੇ ਦੁੱਧ ਵਧੀਆ ਸੰਘਣਾ ਇਹਦਾ ਗਾਂ ਦਾ ਤਾਂ, ਨਹੀਂ ਤੇ ਜ਼ਿਆਦਾਤਰ ਗਾਈਆਂ ਦਾ ਦੁੱਧ ਪਤਲਾ ਹੁੰਦਾ ਤੇ ਪਰ ਇਹਦਾ ਗਾਂ ਦਾ ਦੁੱਧ ਸੰਘਣਾ ਵਧੀਆ, ਨਾਲੇ ਵੱਛੀ ਇੰਨੀ ਸੋਹਣੀ ਆ।
ਹਾਂ, ਦੁੱਧ ਤਾਂ ਬਹੁਤ ਸੰਘਣਾ। ਵੱਛੀ ਹਾਂ ਇੰਨੀ ਸੋਹਣੀ ਆ, ਮਗਰ ਤਾਂ ਵੀ ਕੋਈ ਰੇਟ ਨਹੀਂ ਦਿੰਦਾ ਹੈਗਾ। ਚਲ ਦੇਖਦੇ ਨਹੀਂ ਤਾਂ ਫਿਰ ਦੂਜੀਆਂ ਦੋਵੇਂ ਤੋਕੜਾਂ ਉਹ ਵੇਚ ਦਾਂਗੇ ਤੇ ਉਹ ਵੀ ਸੱਜਰ ਹੀ, ਇੱਕ ਮੱਝ ਹੋਰ ਲੈ ਲਾਂਗੇ।
ਹੋਰ ਉਹੀ ਹੁਣ ਤੂੜੀ ਵੀ ਉਹੀ ਖਾਈ ਜਾਂਦੀਆਂ, ਦਾਣਾ ਵੀ ਉਹੀ ਖਾਈ ਜਾਂਦੀਆਂ, ਖਰਚਾ ਤਾਂ ਓਨਾ ਹੀ ਖਾਈ ਜਾਂਦੀਆਂ।
ਹਾਂ,
ਜਿਹੜੇ ਤੋਕੜ ਪਸ਼ੂ ਉਹ ਤਾਂ ਬਾਹਲੇ ਮਹਿੰਗੇ ਪੈਂਦੇ ਆ ਸਗੋਂ, ਓਨੀ ਤੂੜੀ ਪੱਠੇ ਸਭ ਕੁਛ, ਸਾਰਾ ਦਾਣਾ ਵੀ ਉਹੀ ਖਾਈ ਜਾਂਦੀਆਂ, ਤੇ ਦੁੱਧ 2-2 ਕਿੱਲੋ, 2-2 ਕਿੱਲੋ ਦੁੱਧ ਨਾਲ ਫਿਰ ਕਿੱਥੋਂ ਪੂਰਾ ਆਉਂਦਾ, ਦਾਣਾ ਵੀ ਨਹੀਂ ਪੂਰਾ ਆਉਂਦਾ ਫਿਰ ਤਾਂ।
ਇਹ ਤਾਂ ਹੈਗਾ। ਚਲੋ ਵੀ ਅੱਜ ਦੇ ਵਲੌਗ the and we ਆਪਾਂ ਇੱਥੇ ਹੀ ਕਰਦੇ ਹਾਂ। ਕੱਲ ਨੂੰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ। ਸੋ ਕੱਲ ਨੂੰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।